ਤੁਹਾਡਾ ਨਾ ਜਦੋਂ ਸ਼ੁਰੂਆਤੀ ਤੁਸੀਂ ਆਏ, ਤੁਹਾਡੇ ਕੋਲ ਬਹੁਤ ਸਾਰੇ ਸਿੰਗਰਸ ਆਉਂਦੇ ਵੀ ਸੀ, ਹੈ ਨਾ? ਵੀ ਕਹਿ ਲਓ ਵੀ ਇੱਕ ਹਿਸਾਬ ਦਾ ਕਰੀਅਰ ਦੀ ਸ਼ੁਰੂਆਤ ਦੇ ਵਿੱਚ ਤੁਹਾਡੇ ਕੋਲ ਸੀਗੇ। ਨਾਮ ਲੈਣਾ ਚਾਹਾਂਗੇ, ਨਾਮ ਵੀ ਲੈ ਦਾਂਗੇ, ਏਡੀ ਕੋਈ ਗੱਲ ਨਹੀਂ ਹੈਗੀ, ਬਟ ਬਹੁਤ ਸਾਰੇ ਸਿੰਗਰਸ ਤੁਹਾਡੇ ਕੋਲ ਆ ਕੇ ਬਹਿੰਦੇ ਵੀ ਸੀ ਔਰ ਤੁਹਾਡਾ ਇੱਕ ਸੌਰਟ ਆਫ ਗਰੁੱਪ ਵੀ ਸੀਗਾ।
ਮੈਂ ਘਰੋਂ ਲੈ ਕੇ ਆਉਂਦਾ ਰਿਹਾ ਜੀ ਉਹਨਾਂ ਨੂੰ, ਬੱਸਾਂ ਤੇ ਚੜਾਉਂਦਾ ਰਿਹਾ ਉਹਨਾਂ ਨੂੰ, ਘਰੋਂ ਜਾ ਕੇ ਬੱਸ ਅੱਡੇ ਤੇ ਛੱਡਦਾ ਰਿਹਾ।
ਅੱਛਾ। ਤੇ ਫਿਰ ਗਰੁੱਪ ਟੁੱਟਿਆ ਕਿਉਂ?
ਟੁੱਟਿਆ ਤਾਂ ਨਹੀਂ, ਉਹਦੀ ਮਿਸਅੰਡਰਸਟੈਂਡਿੰਗ ਆ, ਕੋਈ ਸਾਲਾ ਕੁਛ ਕਹਿ ਦਿੰਦਾ ਸੀ, ਕੋਈ ਕੁਛ ਕਹਿ ਦਿੰਦਾ ਸੀ, ਆਪਾਂ ਫਿਰ ਉਹਨਾਂ ਤੋਂ ਪਾਸੇ ਹਟ ਗਏ ਕਿ ਭਾਈ ਠੀਕ ਆ, ਤੁਸੀਂ ਰੋਟੀ ਪੈ ਗਏ, ਚੱਲ ਮੈਂ ਜਰੀਆ ਬਣਿਆ, ਤੁਸੀਂ ਵੀ ਮਿਹਨਤ ਕਰੀ, ਠੀਕ ਆ, ਹੁਣ ਮੁਕਾਮਾਂ ਤੇ ਬੈਠੇ ਆ ਆਪਣਿਆਂ ਤੇ।
ਹੂੰ ਹੂੰ
ਆਪਾਂ ਮੈਨੂੰ ਕੋਈ ਰਿਗਰੈਟ ਨਹੀਂ ਹੈਗਾ, ਨਾ ਮੈਂ ਗੀਤ ਉਹਨਾਂ ਤੋਂ ਪਹਿਲਾਂ ਕਦੇ ਮੰਗ ਕੇ ਲਿਆ ਸੀ ਮੈਨੂੰ ਗੀਤ ਦੇ ਦਿਓ, ਤੇ ਨਾ ਮੈਂ ਹੁਣ ਮੰਗਾ।
ਹੂੰ ਹੂੰ ਹੂੰ
ਉਹ ਪਹਿਲਾਂ ਵੀ ਆਪ ਹੀ ਦੇਣਾ ਹੀ ਸੀ, ਜੇ ਉਹਨਾਂ ਨੂੰ ਲੱਗੂਗਾ। ਚਲੋ ਇੱਕ ਤਾਂ ਉਹਨਾਂ 'ਚੋਂ ਹੁਣ ਹੈ ਨਹੀਂਗਾ, ਸਿੱਧੂ ਦੀ ਗੱਲ ਕਰਦਾ।
ਹੂੰ ਹੂੰ ਹੂੰ
ਉਹ ਸਿੱਧੂ ਨੂੰ ਮੈਂ ਬੜੇ ਕਲਾਕਾਰਾਂ ਦੀਆਂ ਸਟੋਰੀਆਂ ਤੁਸੀਂ ਸੁਣੋਗੇ, ਉਹਦੇ ਬੜੇ ਮਿੱਤਰ ਕਹਿਣੇ ਬੜੇ ਮਸ਼ਹੂਰ ਨੇ ਕਿ ਅਸੀਂ ਨਾਲ ਰਹੇ ਜੀ, ਸਾਨੂੰ ਪਤਾ ਜੀ ਉਹਨੇ ਕੀ ਕਰਿਆ, ਮੈਂ ਸ਼ੁਰੂ ਤੋਂ ਉਹਦੇ ਨਾਲ ਰਿਹਾ।
ਹੂੰ ਹੂੰ
ਮੈਂ ਉਹਦੇ ਨਾਲ ਰਿਹਾ ਅਸਲ 'ਚ ਸ਼ੁਰੂ ਤੋਂ, ਮੈਂ ਤਾਂ ਕੀ, ਚਲੋ ਉਹ ਮੇਰੇ ਨਾਲ ਰਿਹਾ ਸੀ।
ਹੂੰ ਹੂੰ
ਮੈਂ ਉਹਨੂੰ ਘਰੋਂ ਵੀ ਲੈ ਕੇ ਆਉਂਦਾ ਰਿਹਾ, ਘਰੋਂ ਲੈ ਕੇ ਚੱਕ ਕੇ ਆਉਣਾ, ਉਹਨੇ ਸਾਡੇ ਕੋਲ ਬੈਕ ਪਲਾਜ਼ੇ ਖੜੇ ਰਹਿਣਾ, ਗੱਲਾਂ ਮਾਰਨੀਆਂ, ਉਹ ਮੈਂ ਕਰਨ ਸਾਰੇ ਜਣੇ, ਜਾਂ ਦੀਪ ਨੂੰ ਵੀ ਜਿਹੜਾ ਆ ਗਿਆ ਨੀ ਉਹੀ ਬਿੱਲੋ ਟਾਈਮ ਗਾਣਾ, ਬੜੇ ਨਾਮ ਨੇ ਬਹੁਤ, ਰੂਪਨ ਬੱਲ,
ਅੱਛਾ। ਹੂੰ ਹਾਂ, ਦੀਪ ਜੰਡੂ, ਕਰਨ ਔਜਲਾ ਜੀ, ਹੂੰ
ਰਾਜਾ ਗੇਮ ਚੇਂਜਰਸ ਮਿਊਜ਼ਿਕ ਕਰਦਾ ਜਿਹੜਾ, ਬੜੀ ਲੰਬੀ ਲਿਸਟ ਆ ਮੇਰੇ ਕੋਲ।
ਹੂੰ ਹੂੰ
ਕੇ ਵੀ ਹੁਣੀ ਗੋਲਡ ਮੀਡੀਆ ਵਾਲੇ, ਇਹ ਜਿਹੜੇ ਹੁਣ ਗੀਤ MP3 ਵਾਲੇ ਆ, ਬੜੀ ਲੰਬੀ ਲਿਸਟ ਹੈ, ਸਾਰੇ ਮੈਂ ਹੀ ਲਿਆਂਦੇ ਸੀ ਲੱਭ ਕੇ।
ਹੂੰ ਹੂੰ ਤੇ ਫਿਰ ਮਤਲਬ ਇਹ ਏਦਾਂ ਕਿਉਂ ਹੁੰਦਾ, ਐਲੀ ਇਕੱਲਾ ਕਿਉਂ ਆ ਹੁਣ?
ਮੈਂ ਪਹਿਲਾਂ ਵੀ ਇਕੱਲਾ ਹੀ ਸੀ, ਮੈਂ ਤਾਂ ਪਹਿਲਾਂ ਵੀ ਇਕੱਲਾ ਹੀ ਸੀ, ਮੈਂ ਹੁਣ ਵੀ ਇਕੱਲਾ ਹੀ ਆ।
ਹੂੰ
ਮੈਂ ਤੁਹਾਨੂੰ ਦੱਸਿਆ ਨਾ, ਮੈਂ ਪਹਿਲਾਂ ਉਹਨਾਂ ਤੋਂ ਗੀਤ ਮੰਗਿਆ ਕਦੇ ਕੋਈ, ਆਪੇ ਦਿੱਤਾ, ਤੇ ਮਿਊਜ਼ਿਕ ਕਰਨ ਵਾਲੇ ਵੀ ਆਪੇ ਕਰੀ ਗਏ, ਤੇ ਅੱਜ ਦੀ ਡੇਟ 'ਚ ਵੀ ਉਹੀ ਕੰਮ ਆ, ਨਾ ਆਪਾਂ ਅੱਗੇ ਕਦੇ ਮੰਗਿਆ ਨਾ ਹੁਣ ਕਦੇ ਮੰਗਣਾ।
ਆਪੇ ਹੀ ਦਿੱਤਾ। ਹੂੰ ਹੂੰ ਹੂੰ
ਕਰਨ ਹੋ ਗਿਆ, ਦੀਪ ਹੋ ਗਿਆ, ਸਿੱਧੂ ਹੋ ਗਿਆ, ਹੋਰ ਬਹੁਤ ਲਿਖਾਰੀ ਆ ਮੁੰਡੇ, ਜੰਗ ਢਿੱਲੋਂ ਆ ਜਿਹੜਾ ਅੱਜ ਦੀ ਡੇਟ 'ਚ ਚੱਲ ਰਿਹਾ, ਇਹ ਮੇਰੇ ਕੋਲ ਮੈਕਡੋਨਲਡ ਆਉਂਦਾ ਹੁੰਦਾ ਸੀ, ਇਹ ਮੇਰੇ ਕੋਲ ਪਿੱਟਦਾ ਹੁੰਦਾ ਸੀ ਕਿ ਕਿਸੇ ਕਲਾਕਾਰ ਨੇ ਸਾਲੇ ਨੇ ਲੂਈ ਵੀ ਨਹੀਂ ਕਦੇ ਦਿੱਤੀ, ਗੀਤ ਲੈ ਜਾਂਦੇ ਸੀ ਉਹਦੇ ਗਾਣੇ ਮੈਂ ਕਰੇ ਪਹਿਲਾਂ, ਮੁੱਛ ਗਾਣਾ ਉਹਦਾ ਲਿਖਿਆ ਹੋਇਆ ਸੀ।
ਹਾਂਜੀ। ਅੱਛਾ। ਹੂੰ ਹੂੰ
ਬੜੀ ਲੰਬੀ ਲਿਸਟ ਆ, ਬੜੇ ਕਲਾਕਾਰ ਜਾਣੀ ਮੈਨੂੰ ਪਿਆਰ, ਅੱਜ ਵੀ ਮੈਂ ਉਹਨਾਂ ਦੀ ਉਨੀ ਰਿਸਪੈਕਟ ਕਰਦਾ, ਉਹ ਵੀ ਮੇਰੀ ਉਨੀ ਕਰਦੇ ਆ।
ਹੂੰ
ਗੁਲਾਬ ਸਿੱਧੂ ਅੱਜ ਦੀ ਡੇਟ 'ਚ ਇੱਕ ਮੁਕਾਮ ਤੇ ਆ, ਉਹਦਾ ਪਹਿਲਾ ਗਾਣਾ ਮੇਰੇ ਨਾਲ, ਪਹਿਲਾ ਕਿ ਦੂਜਾ ਗਾਣਾ ਮੈਂ ਉਹਨੂੰ ਕਿਹਾ ਸੀ ਅੱਜ ਅਗਲਾ ਮੇਰੇ ਨਾਲ ਕਰ ਲਾ, ਉਹਦਾ ਪਹਿਲਾ ਗਾਣਾ ਉਹ ਚੱਲਿਆ ਸੀਗਾ, ਕਬੱਡੀ ਵਾਲਾ ਸੀਗਾ ਟੂਰਨਾਮੈਂਟ ਤੇ।
ਹਾਂਜੀ। ਹਾਂਜੀ। ਹਾਂ।
ਸੋ ਬਹੁਤ ਲੰਬੀ ਲਿਸਟ ਆ, ਇਦਾਂ ਦੀ ਗੱਲ ਨਹੀਂ ਹੈਗੀ। ਪਰ ਜੇ ਅੱਜ ਦੀ ਡੇਟ 'ਚ ਉਹ ਕਹਿੰਦੇ ਅਸੀਂ ਘੈਂਟ ਬਣ ਗਏ, ਇਹ ਤਾਂ ਦੁਨੀਆ ਦਾ ਫੇਰਾ, ਅੱਜ ਨਹੀਂ ਕੱਲ੍ਹ ਨੂੰ ਨਹੀਂ, ਜਾੜ ਥੱਲੇ ਤਾਂ ਆ ਹੀ ਜਾਣਾ।
ਫਿਰ ਉਦਣ ਬਿਠਾ ਕੇ ਪੁੱਛੂਗਾ ਐਲੀ ਕਿ ਹਾਂ ਬਈ ਹੁਣ ਦੱਸ।
ਕਈ ਵਾਰੀ ਹੁੰਦਾ ਨਾ ਤੁਹਾਨੂੰ ਆਪ, ਚਲੋ ਤੁਸੀਂ ਕਹਿੰਦੇ ਤੁਹਾਨੂੰ ਰਿਗਰੈਟ ਨਹੀਂ ਹੈ, ਪਰ ਕਿਤੇ ਨਾ ਕਿਤੇ ਇਨਸਾਨੀ ਫਿਤਰਤ ਹੁੰਦੀ।
ਨਹੀਂ, ਮੇਰੇ ਤੇ ਮੇਰੇ ਕੁਛ ਨਹੀਂ, ਸੱਚੀ ਤੁਹਾਨੂੰ ਦੱਸਾਂ, ਮੈਂ ਤਾਂ ਇਹਨਾਂ ਨੂੰ ਗਾਲਾਂ ਕੱਢਦਾ ਹੁੰਦਾ ਕਈ ਵਾਰੀ ਮਨ 'ਚ ਸਾਰਿਆਂ ਨੂੰ ਕਿ ਕੋਈ ਗੱਲ ਨਹੀਂ ਪੁੱਤ, ਇੱਥੇ ਹੀ ਤੁਸੀਂ ਹੋ, ਇੱਥੇ ਹੀ ਮੈਂ ਆ, ਅੱਜ ਨਹੀਂ ਕੱਲ੍ਹ ਨੂੰ ਨਹੀਂ, ਬਾਬੇ ਨੇ ਉਮਰ ਦਿੱਤੀ, ਬਹੁਤ ਲੰਬੀ ਉਮਰ ਜਾਵਾਂਗੇ, ਇਹੋ ਜਿਹੇ ਕੋਈ ਮਾੜੇ ਕਰਮ ਨਹੀਂ ਕਰੇ ਅਸੀਂ ਕਿ ਅਸੀਂ ਛੇਤੀ ਤੁਰ ਜਾਵਾਂਗੇ, ਅਸੀਂ ਵਧੀਆ ਕਰਮ ਕਰਦੇ ਹਾਂ, ਲੋਕਾਂ ਦੀ ਹੈਲਪ ਕਰਦੇ ਹਾਂ, ਅੱਜ ਨਹੀਂ ਕੱਲ੍ਹ ਨੂੰ ਨਹੀਂ ਪਰਸੋਂ ਨੂੰ ਨਹੀਂ।
ਹੂੰ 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 ਹਾਂ,
ਇਹ ਜਿਹੜਾ ਗੇੜ ਆ ਨਾ ਦੁਨੀਆ ਦਾ, ਇਹ ਸਾਲਾ ਘੁੰਮ ਕੇ ਮੂਹਰੇ ਆ ਜਾਂਦਾ,
ਉਹੀ ਨਾ, ਇਨਸਾਨ ਨੂੰ ਇਨਸਾਨ ਦੀ ਲੋੜ ਪੈ ਜਾਂਦੀ ਹੈ ਕਿਤੇ ਨਾ ਪੈ ਜਾਂਦੀ ਹੈ।
ਕਿਤੇ ਨਾ ਕਿਤੇ ਤਾਂ ਪਊਗੀ ਨਾ।
ਮੈਂ ਉਹੀ ਗੱਲ ਕਰਦੀ, ਤੁਸੀਂ ਕਹਿੰਦੇ ਰਿਗਰੈਟ ਨਹੀਂ ਆ, ਕੁਛ ਨਹੀਂ ਆ, ਤੁਹਾਨੂੰ ਲੋੜ, ਉਹਨਾਂ ਨੂੰ ਲੋੜ ਪੈ ਸਕਦੀ, ਤੁਹਾਨੂੰ ਲੋੜ ਪੈ ਸਕਦੀ, ਉਹ ਕੁਛ ਵੀ ਆ ਮੰਨ ਲਓ।
ਨਹੀਂ, ਮੈਨੂੰ ਨਹੀਂ ਲੋੜ ਪੈਂਦੀ, ਮੈਂ ਨਹੀਂ ਕਦੇ ਕਿਸੇ ਦੇ ਮੂਹਰੇ ਝੋਲੀ ਨਹੀਂ ਅੱਡੀ ਆਪਾਂ ਅੱਜ ਤੱਕ ਲਾਈਫ 'ਚ।
ਹੂੰ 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 ਹੂੰ
ਆਪਦਾ ਵੇਚ ਕੇ ਖਾ ਲੂੰਗਾ ਕੁਛ, ਕਿਸੇ ਤੋਂ ਮੰਗਦਾ ਨਹੀਂ।
ਝੋਲੇ
ਇਹ ਅਸੂਲ ਆ ਆਪਣੇ ਕਿ ਝੋਲੀ ਨਹੀਂ ਅੱਡਦਾ ਮੈਂ ਕਿਸੇ ਮੂਹਰੇ, ਨਾ ਕਦੇ ਅੱਡਿਆ ਯਾਰ, ਅਡਾਵੇ ਰੱਬ ਇੰਨਾ ਕੁ ਮਹਾਰਾਜ ਤੋਂ ਡਰ ਕੇ ਕਹਿੰਦਾ
ਹੂੰ। ਪਰ ਤੁਸੀਂ ਹਰਟ ਨਹੀਂ ਹੁੰਦੇ ਫਿਰ?
ਹੋ ਜਾਂਦਾ ਮੈਂ ਕਈ ਵਾਰੀ, ਪਰ ਮੈਂ ਕਿਸੇ ਮੂਹਰੇ ਸ਼ੋਅ ਨਹੀਂ ਕਰਦਾ।
ਹੂੰ। ਅੱਛਾ।
ਹੁਣ ਕਰਨ ਦੇ ਸ਼ੋਅ ਹੋਏ ਸੀ ਸਟੇਜ ਤੇ, ਉਹਨੇ ਬੜੇ ਕਲਾਕਾਰ ਚੜ੍ਹੇ, ਉਹ ਕਿਤੇ ਮੈਨੂੰ ਵੀ ਕਹਿ ਸਕਦਾ ਸੀ ਕਿ ਐਲੀ ਆ ਜਾ ਆਪਣੀ ਸਟੇਜ ਤੇ ਆ ਜਾ ਯਾਰ।
ਹੂੰ ਹੂੰ
ਮੈਂ ਕਦੇ ਕੁਝ ਮਾੜਾ ਤਾਂ ਕਰਿਆ ਨਹੀਂ ਉਹਦਾ, ਮੈਂ ਇਹ ਚਾਹੁੰਦਾ ਨਹੀਂ ਕਿ ਉਹ ਮੈਨੂੰ ਕਵੇ, ਪਰ ਮੈਂ ਉਹਦਾ ਗੱਲ ਕਰਦਾ।
ਹੂੰ ਹੂੰ
ਉਦੋਂ ਮੈਨੂੰ ਬੁਰਾ ਲੱਗਿਆ, ਮੈਂ ਯਾਰ ਚੰਡੀਗੜ੍ਹ ਸ਼ੋਅ ਲਾ ਕੇ ਗਿਆ ਵਾ, ਮੈਂ ਕਿਹਾ ਮੈਨੂੰ ਵੀ ਸੱਦ ਸਕਦਾ ਸੀ ਕਿ ਮੈਂ ਉਹਦਾ ਕੀ ਮਾੜਾ ਕਰਤਾ ਹੈ ਜਾਂ ਸਕਮਾ ਉਹਨੂੰ ਨਾਲ ਰੱਖਿਆ ਯਾਰ, ਮੇਰੇ ਘਰੇ ਰਹਿੰਦਾ ਰਿਹਾ ਉਹ ਬੰਦਾ।
ਹੂੰ ਹੂੰ। ਅੱਛਾ।
ਹਨਾ, ਐਦਾਂ ਦੀਆਂ ਗੱਲਾਂ ਨੇ। ਹਾਰਟ ਤਾਂ ਬੰਦਾ ਹੁੰਦਾ ਵਾ, ਨੋ ਡਾਊਟ ਹੁੰਦਾ ਵਾ। ਹੁਣ ਆਹ ਗੁਲਾਬ ਦੀ ਗੱਲ ਕਰ ਲਓ, ਇਹਨੂੰ ਮੈਂ ਇੱਕ ਦੋ ਵਾਰੀ ਫੋਨ ਕਰਿਆ ਕਿ ਗੁਲਾਬ ਆਪਾਂ ਗਾਣਾ ਕਰਦੇ ਹਾਂ ਇੱਕ ਇਕੱਠਾ। ਹਾਂਜੀ ਹਾਂਜੀ ਬੜੇ ਬਾਈ ਕੋਈ ਚੱਕਰ ਨਹੀਂ, ਬੜੇ ਬਾਈ ਕੋਈ ਚੱਕਰ ਨਹੀਂ, ਪਰ ਉਹ ਅੱਜ ਕੱਲ੍ਹ ਹਲੇ ਤੱਕ ਉਹਦਾ ਕੋਈ ਰਿਸਪੌਂਡ ਬੈਕ ਨਹੀਂ ਆਇਆ। ਸੋ ਫਿਰ ਆਪਾਂ ਸੋਚ ਲਈਏ ਕੋਈ ਗੱਲ ਨਹੀਂ।
ਅੱਛਾ, ਕਿਨਾਰਾ ਕਰ ਲੈਂਦੇ ਹੋ?
ਮੈਂ ਨਹੀਂ ਕਿਨਾਰਾ ਕਰਦਾ, ਮੈਂ ਤਾਂ ਜਾੜ ਥੱਲੇ ਲੈ ਲੈਣਾ, ਜਿੱਦਣ ਮੇਰੇ ਲੋਟ ਆ ਗਿਆ ਮੈਂ ਲੈ ਲੈਣਾ।
<laughs> ਅੱਛਾ,
ਇਹ ਮੇਰਾ ਅਸੂਲ ਆ ਕਿ ਆਏ ਨਹੀਂ ਮੈਂ ਕਿਨਾਰਾ ਨਹੀਂ ਮੈਂ ਕਰਨ ਦਿੰਦਾ ਕਿਸੇ ਨੂੰ।
ਬਾਈਕਾਟ ਨਹੀਂ ਕਰਦੇ।
ਨਾ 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 ਆਪਾਂ ਕਰੀਏ ਨਾ ਆਪਾਂ ਹੋਣ ਦਈਏ। ਮੇਰੀ ਜਾੜ ਥੱਲੇ ਜਿੱਦਣ ਆ ਗਿਆ ਮੈਂ ਦੱਬ ਲੈਣਾ।
ਹਾਂ, ਸਹੀ ਹੈ।
ਹਾਂ, ਫਿਰ
ਅੱਛਾ, ਇੰਡਸਟਰੀ ਦੇ ਵਿੱਚ ਕੁਝ ਚੁਣੰਦਾ ਕਲਾਕਾਰ ਹੋਣਗੇ ਜਿਹੜੇ ਤੁਹਾਡੇ ਬਹੁਤ ਖਾਸ ਮਿੱਤਰ ਹੋਣਗੇ, ਜਿਨ੍ਹਾਂ ਦੀ ਤੁਸੀਂ ਰਿਸਪੈਕਟ ਕਰਦੇ ਹੋ। ਬੱਬੂ ਮਾਨ ਜੀ ਨੂੰ ਤੁਸੀਂ ਚਲੋ ਸੁਣਦੇ ਹੋ, ਤੁਸੀਂ ਉਹਨਾਂ ਦੇ ਹਰ ਸਟੇਜ ਤੇ ਜਾਂਦੇ ਹੋ, ਉਹਨਾਂ ਨਾਲ ਸ਼ੋਜ਼ ਤੇ ਜਾਂਦੇ ਹੋ, ਬਟ ਕੋਈ ਹੋਰ ਕਲਾਕਾਰ ਵੀ ਇੱਦਾਂ ਦਾ ਹੋਊਗਾ ਜਿਹੜਾ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਊਗਾ?
ਜਿਹੜਾ ਮੈਨੂੰ ਪਿਆਰ ਕਰੂਗਾ ਮੈਂ ਉਹਦੇ ਲਈ ਜਾਨ ਵੀ ਦਊਂਗਾ। ਕਈ ਕਲਾਕਾਰ ਇਦਾਂ ਦੇ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਜਦੋਂ ਕੈਨੇਡਾ ਆਉਂਦੇ ਨੇ ਨਾ,
ਹੂੰ
ਚਲੋ ਮੈਂ ਕਹਿਣਾ ਕੁੱਤਿਆਂ ਵਾਂਗੂ ਫਿਰ ਦਿੰਦੇ ਆ ਸੜਕਾਂ ਤੇ
ਹੂੰ। ਅੱਛਾ।
ਬਿਨਾਂ ਨਹਾਤੇ ਧੋਤੇ।
ਸੜਕਾਂ ਤੇ ਫਿਰਦੇ ਹੁੰਦੇ ਲਿਟਰਲੀ।
ਅੱਛਾ।
ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਕਈਆਂ ਨੂੰ ਤਾਂ ਹਾਕ ਮਾਰੀ ਆ ਕਿ ਉਰੇ ਆ ਓਏ, ਇੱਧਰ ਕਿੱਧਰ ਤੁਰਿਆ ਫਿਰਦਾ।
ਅੱਛਾ।
ਉਹਨਾਂ ਨੂੰ ਬੰਦੇ ਨਹੀਂ ਮਿਲਦੇ ਵਾਲ ਕਟਾਉਣ ਨੂੰ, ਉਹ ਮਿੰਨਤਾਂ ਕਰਦੇ ਫਿਰਦੇ ਹੁੰਦੇ, ਸਾਡਾ ਵਾਲ ਕਟਾ ਦਿਓ। ਮੈਂ ਉਹਨਾਂ ਦੀਆਂ ਦੁਕਾਨਾਂ ਖੋਲ੍ਹ ਖੋਲ੍ਹ ਵੀ ਵਾਲ ਕਟਵਾਏ ਨੇ ਤੇ ਹੁਣ ਉਹ ਬਰਥਡੇ ਸੈਲੀਬ੍ਰੇਟ ਕਰਦੇ ਨੇ ਆਪਦਾ, ਸਾਨੂੰ ਮੈਸੇਜ ਵੀ ਨਹੀਂ ਕਰਦੇ ਕਿ ਸਾਡੇ ਬਰਥਡੇ ਤੇ ਆ ਜਿਓ।
ਅੱਛਾ, ਮਤਲਬ ਕਿਤੇ ਨਾ ਕਿਤੇ ਇੰਡਸਟਰੀ ਯੂਜ਼ ਮੈਂ ਕਹਿੰਦੀ
ਮੈਨੂੰ ਬੜਾ ਦੁੱਖ ਹੁੰਦਾ, ਮੈਨੂੰ ਦੁੱਖ ਲੱਗਦਾ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਜੇ ਬੰਦਾ ਕੋਈ ਕੁਝ ਨਹੀਂ ਕਹਿੰਦਾ ਤਾਂ ਹੁਣ ਸਾਡੇ ਵੀ ਤਾਂ ਦਿਲ ਲੱਗਿਆ, ਸਾਡੇ ਵੀ ਇਮੋਸ਼ਨਸ ਆ।
ਮੈਂ ਤਾਂ ਹੀ ਕਿਹਾ, ਮੈਂ ਕਿਹਾ ਹਰਟ ਨਹੀਂ ਹੁੰਦੇ ਤੁਸੀਂ?
ਹਰਟ ਨਹੀਂ ਉਹਨੂੰ ਕਹਿ ਸਕਦੇ, ਉਹ ਇੱਕ ਵੀਅਰਡ ਜਿਹੀ ਫੀਲਿੰਗ ਹੁੰਦੀ ਆ ਕਿ ਮੈਨੂੰ ਹਰਟ ਨਹੀਂ ਹੁੰਦਾ, ਮੈਨੂੰ ਰੋਣਾ ਨਹੀਂ ਆਉਂਦਾ, ਮੈਨੂੰ ਗੁੱਸਾ ਚੜਦਾ ਹੁੰਦਾ ਉਹਨਾਂ ਤੇ ਕਿ ਕੋਈ ਗੱਲ ਨਹੀਂ, ਮੈਂ ਤੇਰਾ ਇੱਥੇ ਹੀ ਤੂੰ ਇੱਥੇ ਹੀ ਮੈਂ ਆ, ਫੇਰ ਆ ਜਾਏਗਾ ਕਿਸੇ ਦਿਨ ਜੜ ਥੱਲੇ, ਕੋਈ ਚੱਕਰ।